ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋ ਬਈ ਤਾਜ਼ੀਆਂ ਸੂਈਆਂ ਤੇ ਤਿੰਨ ਬਈ ਗੱਬਣਾਂ। ਤੇ ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਅੱਜ ਵਿੱਚ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਵੀਰੇ ਕੰਮ ਕਾਰ?
ਹਾਂ ਵਧੀਆ ਵੀਰੇ, ਵਧੀਆ। ਹਾਂ ਵਧੀਆ ਚੱਲੀ ਜਾਂਦਾ, ਕਿਰਪਾ ਮਹਾਰਾਜ ਦੀ ਬਾਬਾ।
ਚਲੋ ਵਧੀਆ ਵੀਰੇ।
ਹਾਂਜੀ, ਨਾਮ ਗੁਰਵਿੰਦਰ ਸਿੰਘ ਵੀਰੇ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ,
ਨਾਮ ਤੇ ਐਡਰੈਸ ਬੋਲ। ਠੀਕ ਹੈ ਬਾਈ, ਨੇੜੇ ਪਿੰਡ ਬਾਈ?
ਝਾੜੋਂ ਜੀ, ਪਿੰਡ ਝਾੜੋਂ।
ਝਾੜੋਂ। ਠੀਕ ਹੈ, ਪਿੰਡ ਝਾੜੋਂ। ਝਾੜੋਂ ਦੇ ਨੇੜੇ ਪਿੰਡ ਕਿਹੜਾ ਬਾਈ?
ਚੀਮਾ ਇੱਧਰ ਤੋਗਾ ਵਾਲਾ ਆ ਗਿਆ, ਚੀਰੋਂ ਆ ਗਿਆ ਆਪਣੇ।
ਹੂੰ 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 ਮੋਬਾਈਲ ਨੰਬਰ ਬੋਲ।
ਹਾਂ, ਤਿਹੱਤਰ ਚਾਰ ਤਿਹੱਤਰ ਤੇਈ ਛੇ ਸੌ ਅੱਸੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦਿੰਦੇ, ਕਿਹੜਾ ਸੂਆ ਸੂਈ ਹੈ,
ਇਹ ਦੂਜਾ ਸੂਆ ਸੂਆ ਵੀਰੇ, ਇਹ ਪਰਸੋਂ ਸੂਈ ਆ।
ਕਦੋਂ ਸੂਈ ਹੈ ਬਾਈ? ਠੀਕ ਆ, ਬੱਚਾ ਕੀ ਆ ਬਾਈ?
ਹਾਂ, ਤੇਰਾਂ ਕਿਲੋ ਹੁਣ ਬੋਲਾ ਤਿਆਰ ਹੋ। ਬੱਚਾ ਫੀਮੇਲ ਵੀਰੇ।
ਬੱਚਾ ਕੀ? ਠੀਕ ਆ, ਬੱਚਾ ਮਗਰ ਬੱਚੀ, ਬੱਚੀ ਚੰਗੀ ਆ ਨਾ, ਤੇ ਜੇਰ ਜੂਰ ਓਕੇ ਆ?
ਹਾਂ ਹਾਂ, ਬੱਚੀ ਹੈਗੀ ਫੀਮੇਲ। ਹਾਂ ਬਾਈ, ਵੀਡੀਓ ਹੈਗੀ ਆਪਣੇ ਕੋਲ ਡਾਨਾ ਜੇਰ।
ਠੀਕ ਠੀਕ ਆ, ਬੱਚਾ ਬੱਚੀ, ਬੱਚੀ ਸੁਨੱਖੀ ਆ।
ਹਾਂ,
ਆਰਡਰ ਦੇਖੋ ਬਾਈ, ਕਿੰਨਾ ਬੋਲਾ ਦੱਸਿਆ ਬਾਈ ਨੇ?
ਬੋਲਾ ਬੋਲਾ ਤੇਰਾਂ ਕਿਲੋ ਬਾਈ, ਬਾਰਾਂ ਮੰਨ ਕੇ ਲੈ ਜਾਓ।
ਤੇਰਾਂ ਕਿਲੋ। ਥਣ ਬੜਾ ਕਮਾਲ ਆ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਢਿੱਲਾਂ ਢੁੱਲਾਂ ਫੁੱਲ ਪਈਆਂ। ਹਜੇ ਚਵਾਈ ਚ ਪਏ ਆ ਬਾਈ ਦੋ ਤਿੰਨ ਘੰਟੇ, ਉਹਦੇ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਹੋਰ ਵੀ ਵਧੀਆ ਤਿਆਰ ਕਰ ਲੈਣੀ। ਖੋਲਣਾ ਬਾਈ, ਤੋੜ ਕੇ ਦਿਖਾ ਦੇ।
ਹਾਂ ਬਾਈ,
ਦੁੱਧ ਤਾਂ ਵਾਧੂ ਹੋਰ ਆ ਨਾ?
ਹਾਂ ਵੀਰੇ, ਹਲੇ ਬੋਲਾ ਹੀ ਆ, ਆਪਾਂ ਕੁਝ ਵੀ ਨਹੀਂ ਪਾਇਆ।
ਹੂੰ ਹਜੇ ਤੀਜਾ ਦੇਣੀ ਆ।
ਆਪਣੇ ਕੋਲ ਸਵੇਰੇ ਆਈਆਂ ਨੇ, ਆਹ ਜੋੜਾ ਸਵੇਰੇ ਆਇਆ ਆਪਣੇ ਕੋਲ ਅੱਜ।
ਠੀਕ ਆ ਠੀਕ ਆ। ਫੇਸ ਬਿਊਟੀ ਕਮਾਲ ਦੀ ਆ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੱਗਿਆ ਬਾਈ। ਤੇ ਮੁੱਲ ਕੀ ਆ ਭਰਾ ਫਿਰ ਇਹਦਾ?
ਮੁੱਲ ਹਾਂ ਨਾ ਪੰਜਾਹ ਹੀ ਦੇ ਦਿਆਂਗੇ ਵੀਰੇ।
ਠੀਕ ਆ, ਮੁੱਲ ਪੰਜਾਹ ਹਜ਼ਾਰ ਰੁਪਈਆ, ਮਾਨਤਾਨ ਹੋ ਜੂ ਬਾਈ?
ਹਾਂ ਹੋ ਜੂ ਵੀਰੇ, ਜ਼ਰੂਰ ਕਰਾਂਗੇ ਮਾਨਤਾਨ।
ਠੀਕ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂਗਾ। ਚੰਗੀ ਆ ਬੜ, ਸੁਨੱਖੀ ਆ, ਤੋਰਾ ਤਾਰਾ ਚੰਗਾ, ਆਰਡਰ ਚੰਗਾ, ਚੰਗੇ ਬੌਲੇ ਤੇ ਆ ਬਾਈ। ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਸੂਈ, ਕਦੋਂ ਸੂਈ ਆ ਬਾਈ?
ਇਹਦਾ ਵੀ ਦੂਜਾ ਵੀਰੇ, ਇਹ ਵੀ ਪਰਸੋਂ ਸੂਈ ਆ, ਫੀਮੇਲ ਜਰਸੀ।
ਬੱਚਾ ਕੀ ਆ ਬਾਈ? ਠੀਕ ਆ, ਬੱਚਾ ਮਗਰ ਬੱਚੀ ਆ, ਜਰਸੀ ਹੈ ਨਾ ਬਾਈ?
ਹਾਂ ਜਰਸੀ ਵੀਰੇ।
ਥਣ ਬੜਾ ਕਮਾਲ ਦਾ ਲੱਗਿਆ ਹੈ ਨਾ ਵੀਰੇ?
ਹਾਂ ਪੂਰੀ ਮੋਟੀ ਚਬਾਈ ਆ ਵੀਰੇ, ਕੋਈ ਆਨੀ ਬਰੀਕ ਤਾਂ ਨਾ, ਪੂਰੀ ਮੋਟੀ ਚਬਾਈ ਆ।
ਠੀਕ ਆ, ਕਿੰਨਾ ਕੁ ਬੋਲਾ ਥੱਲੇ?
ਬੋਲਾ ਹੁਣ ਉਹ ਬਾਰਾਂ ਤੇਰਾਂ ਕਿਲੋ ਥੱਲੇ ਵੀ, ਬਾਰਾਂ ਮੰਨ ਕੇ ਲੈ ਜਾਣ ਵੀਰੇ।
ਠੀਕ ਆ, ਢਿੱਲਾਂ ਢੁੱਲਾਂ ਚੰਗੀਆਂ ਪਈਆਂ ਬਈ। ਸ਼ਾਮ ਤੱਕ ਆਰਡਰ ਵਧੀਆ ਤਿਆਰ ਕਰ ਲਓ। ਬਾਰਾਂ ਲੀਟਰ ਬੋਲਾ ਬਾਈ ਕਹਿੰਦਾ ਹਾਜ਼ਰ ਆ। ਜਰਸੀ ਦਾ ਕ੍ਰਾਸ ਆਣਾ ਬਾਈ।
ਹਾਂ ਜਰਸੀ ਦਾ ਕਰਾਸ ਆ ਗਿਆ ਵੀਰੇ।
ਹਾਂ, ਗਰਮੀ ਬਿਲਕੁਲ ਨਹੀਂ ਮੰਨਦੀ।
ਬਾਕੀ ਹੈ ਗਰਮੀ ਵਾਲੀ ਆ, ਠੰਡੀਆਂ ਨੇ, ਥੱਲੇ ਆਈ ਬੈਠਾ ਲੈ ਬਾਈ, ਠੰਡੀਆਂ ਨੇ ਤੇ ਨਿਆਣਾ ਪਾ ਨਾ ਪਿਆ।
ਹਾਂ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਨਿਆਣਾ ਪਾਉਣਾ ਬਾਈ ਕਹਿੰਦਾ ਪਾ ਲਓ, ਨਹੀਂ ਪਾਉਣਾ ਨਾ ਪਾਓ, ਤਾਂ ਵੀ ਕੋਈ ਚੱਕਰ ਨਹੀਂ। ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਬੱਚੀ ਵੀ ਚੰਗੀ ਆ, ਫੇਸ ਬਿਊਟੀ ਵੀ ਕਰਮ ਵਾਲੀ ਦੀ ਚੰਗੀ ਆ, ਬਾਕੀ ਤੋਰਾ ਤਾਰਾ ਵੀ ਚੰਗਾ ਗਾ।
ਹਾਂ ਬਸ ਹੀ ਆ ਗਈ ਵੀਰੇ ਮਗਰ ਜਰਸੀ।
ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਾਈ। ਕੀ ਮੁੱਲ ਆ ਭਰਾ ਇਹਦਾ?
ਇਹ ਵੀ ਦੇ ਦਾਂਗੇ ਪੰਜਾਹ ਦੀ ਵੀਰੇ, ਮਾਨਤਾਨ ਕਰ ਦਾਂਗੇ ਆਪਾਂ।
ਠੀਕ ਆ, ਮਾਨਤਾਨ। ਠੀਕ ਆ, ਪੰਜਾਹ ਹਜ਼ਾਰ ਰੁਪਈਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂ ਵੀਰੇ,
ਮੁੱਲ ਜਾਇਜ਼ ਆ ਬਈ, ਤਾਜ਼ੀਆਂ ਸੂਈਆਂ ਨੇ, ਬੱਚਾ ਮਗਰ ਵੱਛੀਆਂ ਨੇ ਦੋਨਾਂ ਦੇ।
ਹਾਂ, ਬੱਚਿਆਂ ਦੋਨਾਂ ਮਗਰ ਬਾਈ।
ਠੀਕ ਆ ਬਾਈ। ਅੱਗੇ ਬਾਈ ਤਿੰਨ ਨੰਬਰ ਗੱਭਣ ਆ ਗਈ, ਕਿਹੜਾ ਸੂਆ ਸੂੰਦੀ ਆ?
ਇਹ ਗੱਬਣ ਆ ਗਈ ਵੀਰੇ। ਇਹ ਗਰਲੈਂਡ ਦਾ ਕਰੋਸ ਆ, ਇਹ ਵੀ ਦੂਜਾ ਵੀਰੇ, ਦੂਜਾ ਸੂਆ।
ਠੀਕ ਹੈ, ਗਰਲੈਂਡੋ,
ਹਾਂ, ਬਾਕੀ ਠੰਡੀ ਵਾਲਾ ਜਿੱਤੇ ਮਰਜੀ ਬੈਠਾ ਰਹੇ ਲੈ।
ਗਰਲੈਂਡੋ ਦਾ ਕ੍ਰਾਸ ਆ ਬਾਈ।
ਹਾਂ, ਗਰਲੈਂਡ ਦਾ ਕਰੋਸ ਆ ਗਿਆ ਵੀਰੇ।
ਹੂੰ, ਆਰਡਰ ਬੜਾ ਕਮਾਲ ਦਾ, ਠੰਡੀ ਫੁੱਲ।
ਹਾਂ ਦਾ ਬਾਈ, ਢਿੱਲਾ ਢੁੱਲਾ ਬਹੁਤ ਪਈਆਂ ਨੇ ਲੈ,
ਲੈ ਬਾਈ ਕਿਆ ਬਾਤ ਹੈ, ਢਿੱਲਾਂ ਬਹੁਤ ਪਈਆਂ। ਥਣ ਦੇਖੋ ਬਾਈ, ਕੱਲਾ ਕੱਲਾ ਥਣ, ਚਾਰੇ ਥਣ ਇੱਕੋ ਜਿਹੇ ਮੁੱਠੀ ਵਾਲਾ ਥਣ, ਆਰਡਰ ਕਮਾਲ ਦਾ।
ਪੂਰਾ ਮੁੱਠੀ ਵਾਲਾ ਥਾਣਾ ਵੀਰੇ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਨਾੜਾਂ ਨੂੜਾਂ ਫੁੱਲ ਚੰਗੀਆਂ, ਫਰੰਟ ਫਰੰਟ ਚੰਗਾ, ਗਰਲੈਂਡੋ ਦਾ ਕ੍ਰਾਸ ਆ ਬਾਈ।
ਗਰਲੈਂਡ ਦਾ ਕਰੋਸ ਆ ਗਿਆ ਵੀਰੇ।
ਹਾਂ, ਗਰਮੀ ਬਿਲਕੁਲ ਨਹੀਂ ਮੰਨਣੀ, ਫੈਂਟ ਆ ਜਿਹੜੀ ਗਰਮ ਵਾਲੀ ਦੀ ਬਹੁਤ ਚੰਗੀ।
ਹਾਂ, ਗਰਮੀ ਆ ਵੀਰੇ ਜਮਾ। ਆਪਾਂ ਗਰਮੀ ਵਾਲੀ ਦਿਖਾਵਾਂਗੇ।
ਹਾਂ, ਫੇਸ ਬੜਾ ਪਿਆਰਾ ਬਈ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ ਬਈ, ਉਹਨਾਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ।
ਹਫਤੇ ਤਿਆਰ ਹੋ ਜੂ ਵੀਰੇ, ਫੁੱਲ ਹਫਤੇ ਚ ਤਿਆਰ ਹੋ ਜੂ। ਦੁੱਧ ਦੇਣਾ ਸਤਾਰਾਂ ਅਠਾਰਾਂ ਕਿਲੋ ਨਾਰਮਲ ਵੀਰੇ।
ਠੀਕ ਆ ਬਾਈ।
ਹਾਂ, ਚਾਹੇ ਦੋਨੇ ਪਾਸੇ ਬਹਿ ਕੇ ਚਵਾਈ ਕਰੀ ਚੱਲਿਓ,
ਹੂੰ, ਠੰਡੀ ਆ ਬਾਈ ਪੂਰੀ, ਜੇ ਨਹੀਂ ਕਹਿ ਦੋ ਉਨੀ ਠੰਡੀ ਆ। ਲੈ ਮੌਜ ਨਾਲ ਬਹਿ ਜਾ, ਲੈ ਦੋਨੇ ਪਾਸੇ ਬਹਿ ਜਾ ਬਾਈ, ਕਹਿੰਦਾ ਕੋਈ ਚੱਕਰ ਹੀ ਨਹੀਂ।
ਨਹੀਂ ਚਾਹੇ ਦੋਨੇ ਪਾਸੇ ਬੈਠੀ ਜਾਈਏ ਬਾਈ। ਲੈ ਲੈ
ਕਿਆ ਬਾਤ।
ਜੇ ਮਰਜੀ ਬੈਠੀ ਜਾਵੇ।
ਹੂੰ, ਮੁੱਲ ਕੀ ਆ ਵੀਰੇ?
ਮੁੱਲ ਇਹਦੇ ਦਾਂਗੇ ਆਪਾਂ ਅਠਵੰਜਾ ਹਜ਼ਾਰ ਦੀ ਵੀਰੇ।
ਅਠਵੰਜਾ ਹਜ਼ਾਰ ਰੁਪਏ, ਮਾਨਤਾਨ ਹੋ ਜੂ ਬਾਈ।
ਹਾਂ ਹਾਂ, ਮਾਨਤਨ ਕਰਾਂਗੇ ਵੀਰੇ, ਮਾਨਤਨ ਜ਼ਰੂਰ ਕਰਾਂਗੇ।
ਅਠਵੰਜਾ ਹਜ਼ਾਰ ਰੁਪਇਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਖੁੱਲੂਗੀ ਬਹੁਤ, ਲੇਵਾ ਬਹੁਤ ਬਣਾਉ, ਕੱਚੀ ਕੱਚੀ ਆ ਬਈ, ਢਿੱਲਾਂ ਦੱਸਦੀਆਂ, ਬਾਕੀ ਬਰੀਕੀ ਬਰੂਕੀ ਚ ਚੰਗੀ ਆ ਬੜਾ।
ਹਾਂ, ਹਾਲੇ ਬਾਈ ਚੋ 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 ਬਥੇਰੀ ਪਈ, ਹਾਲੇ ਕੁਝ ਵੀ ਨਹੀਂ ਹਾਲੇ, ਹਾਲੇ ਭਰਨੀ ਆ ਬੱਸੀ ਨੇ ਬਹੁਤ ਹੋਇਆ।
ਅੱਗੇ ਭਰਾ ਚਾਰ ਨੰਬਰ, ਕਿਹੜਾ ਸੂਆ, ਕਿੰਨੇ ਦਿਨ ਲੈਂਦੀ ਹੈ ਜੀ?
ਇਹ ਦੂਜਾ ਵੀਰੇ, ਇਹ ਮੈਂ ਮੰਨ ਦਸ ਤੋਂ ਬਾਰਾਂ ਦਿਨ ਮੰਨ ਕੇ ਲੈ ਜਾਓ ਵੀਰੇ।
ਦਸ ਤੋਂ ਬਾਰਾਂ ਦਿਨਾਂ ਦੀ ਬਾਈ ਕੱਚੀ ਦੱਸਦਾ।
ਹਾਂ,
ਆਰਡਰ ਦੇਖੋ ਬਈ, ਲੈ ਠੰਡੀ ਦੇਖੋ ਪਹਿਲਾਂ, ਠੰਡੀ ਪੂਰੀ ਹੈ, ਜਿਵੇਂ ਮਰਜ਼ੀ ਹੱਥ ਲਈ ਚੱਲ। ਆਰਡਰ ਬੜਾ ਕਮਾਲ ਵਾਲਾ, ਚਾਰੇ ਥਣਵੇ ਨਿਕੜਵੇਂ ਪੂਰੇ ਕਰ, ਨਾੜਾ ਨੂੜਾ ਫੁੱਲ ਚੰਗੀਆਂ, ਦਸ ਤੋਂ ਬਾਰਾਂ ਦਿਨ ਲੈਂਦੀ ਆ ਬਈ।
ਦਸ ਤੋਂ ਬਾਰਾਂ ਦਿਨ ਕੱਚੀ ਆ ਵੀਰੇ ਇਹ।
ਖੋਲ ਲਾ ਬਾਈ, ਤੋੜ ਕੇ ਦਿਖਾ ਦੇ।
ਤੋਰ ਦੇ ਬਾਈ,
ਬਰੀਕੀ ਬਰੂਕੀ ਚ ਬਹੁਤ ਆ ਬੈੜ, ਕੱਦ ਵੱਡ ਚੰਗਾ ਗਾ, ਦੁੱਧ ਚੰਗਾ ਦੇ ਦੂ, ਕੱਚੀ ਕੱਚੀ ਆ ਵੀ ਬਈ, ਬਾਕੀ ਚਮਕ ਬੈੜ ਤੇ ਬਹੁਤ ਚੰਗੀ ਆ ਬਈ।
ਬਰੀਕੀ ਆ ਬਾਈ ਪੂਰੀ, ਕੱਲੀ ਕੱਚੀ ਜ਼ਰੂਰ ਆ ਵੀਰੇ।
ਬੈੜਾਂ ਹੁਣ ਤੱਕ ਚੌਥੇ ਨੰਬਰ ਵਾਲੀ ਬੈੜ ਚਾਰ ਹੀ ਦਿਖਾਈਆਂ, ਗਰਮੀ ਚਾਰ ਹੀ ਨਹੀਂ ਮੰਨਦੀਆਂ, ਫੈਂਟ ਫੂੰਡ ਫੁੱਲ ਆਉਣੀਆਂ ਨੇ।
ਇਹ ਥੋੜਾ ਡਰਦੀ ਆ ਵੀਰੇ, ਠੰਡੀਆਂ ਬਹੁਤ, ਜੇ ਆਈਂ ਬੈਠੀ ਚੱਲੇ ਵੀਰੇ ਥੱਲੇ।
ਲੈ ਠੀਕ ਆ ਬਾਈ। ਤੇ ਮੁੱਲ ਭਰਾ ਇਹਦਾ
ਮੁੱਲ ਇਹ ਦੇ ਦਾਂਗੇ ਸਤਵੰਜਾ ਹਜ਼ਾਰ ਦੀ।
ਸਤਵੰਜਾ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਬਾਈ।
ਹਾਂ, ਮਾਨਤਨ ਜ਼ਰੂਰ ਕਰਾਂਗੇ ਬਾਈ।
ਠੀਕ ਆ, ਜਮਾ ਜਾਇਜ਼ ਮੁੱਲ ਸਤਵੰਜਾ ਹਜ਼ਾਰ ਰੁਪਇਆ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ।
ਬਾਕੀ ਹੈ ਗਰਮੀ ਵਾਲੇ ਨੇ ਵੀਰੇ।
ਹਾਂ ਬਾਈ, ਵੱਡੀ ਗੱਲ ਗਰਮੀ ਦਾ ਮੌਸਮ ਆ, ਗਰਮੀ 'ਚ ਇਹ ਫੁੱਲ ਕਾਮਯਾਬ ਨੇ ਬਾਈ, ਨਾ ਗਰਮੀ ਮੰਨਣ ਤੇ ਬਾਕੀ ਫੈਂਟ ਫੁੱਲ ਆਉਣੀ।
ਹਾਂ, ਗਰਮੀ ਵਾਲੇ ਨੇ। ਹਾਂ, ਗਰਮੀ ਵਾਲੇ ਨੇ ਸਾਰੀਆਂ ਬਾਈ। ਹਾਂ, ਫੈਂਟ ਪੂਰੀ ਵਧੀਆ ਹੁੰਦੀ ਆ ਬਾਈ।
ਅੱਗੇ ਭਰਾ ਪੰਜ ਨੰਬਰ, ਕਿਹੜਾ ਸੂਆ ਸੂੰਦੀ?
ਇਹ ਆ ਗਈ ਐਚ ਐਫ ਵੀਰੇ, ਇਹਦਾ ਸੂਆ ਆ ਗਿਆ ਤੀਜਾ।
ਤੀਜਾ ਸੂਆ।
ਹਾਂ, ਦੁੱਧ ਦੇਣਾ ਵੀਹ ਪਲੱਸ ਨੇ ਵੀਰੇ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਲੈ ਜੂ ਦੇਣਾ ਹੋਇਆ ਪੰਦਰਾਂ, ਦਸ ਤੋਂ ਪੰਦਰਾਂ ਦੇ ਵਿੱਚ ਮੰਨ ਲਓ ਵੀਰੇ।
ਬਾਈ ਆਰਡਰ ਦੇਖੋ ਬਾਈ ਕਮਾਲ ਦਾ, ਕੱਲਾ ਕੱਲਾ ਥਣ, ਗੁਲਾਬੀ ਥਣ, ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ ਨੇ ਬਈ, ਸਾਰੀਆਂ ਬਲ ਢਿੱਲਾਂ ਕੱਢ ਕੇ।
ਹਾਲੇ ਦਾ ਬਾਈ ਲੈ, ਬਾਕੀ ਵੱਡੀ ਆ ਵੀਰੇ,
ਹਾਂ, ਨਾੜਾਂ ਨੂੜਾਂ ਫੁੱਲ ਚੰਗੀਆਂ, ਗੁਲਾਬੀ ਥਣ, ਫੁੱਲ ਕੱਦ ਆ, ਪੂਰਾ ਵੱਡਾ ਕੱਦ ਆ ਬਈ, ਛੋਟਾ ਕੱਦ ਨਹੀਂ, ਫਰੰਟ ਫਰੰਟ ਚੰਗਾ।
ਅਠਾਰਾਂ ਕਿਲੋ ਤੋਂ ਹੋਇਆ ਬਈ ਦੂਜੇ ਸੂਏ ਨੇ।
ਠੀਕ ਆ।
ਹਾਂ ਵੀਰੇ,
ਹੂੰ, ਅਠਾਰਾਂ ਲੀਟਰ ਦਾ ਰਿਕਾਰਡ ਬਾਈ ਨੇ ਦੱਸਿਆ।
ਵੈਸੇ ਬਰੀਡ ਇਹ ਵੀ ਨਹੀਂ ਗਰਮੀ ਮੰਨਦੀ ਹਨਾ, ਰਾਜੀ ਰੂਜੀ ਫੁੱਲ ਆ ਬੈੜ, ਕੱਦ ਵਿੱਟ ਫੁੱਲ ਆ, ਗੁਲਾਬੀ ਥਣ, ਮੁੱਠੀ ਵਾਲਾ ਥਣ, ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਈ ਚੰਗਾ ਗਾ।
ਨਾ ਹਾਂ, ਗਰਮੀ ਵਾਲੀ ਨਹੀਂ ਹੈਗੀ ਵੀਰੇ, ਨਾ ਗਰਮੀ ਵਾਲੀ ਕੋਈ ਨਹੀਂ ਹੈਗੀ।
ਬਾਕੀ ਦੁੱਧ ਦਾ, ਹਾਂ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ।
ਬਾਕੀ ਕੱਦ ਕਾਠ ਵਾਲੀ ਵੀਰੇ ਵੱਡੀ ਆ ਗਈ, ਵਜਨ ਵਾਲੀ ਆ।
ਰਾਜੀ ਫੁੱਲ ਆ, ਵਜਨ ਵਾਲੀ ਆ, ਤੋਰਾ ਤਾਰਾ ਕਮਾਲ ਆ ਬਈ। ਲੈ ਠੰਡੀ ਇਹ ਵੀ ਪੂਰੀ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਹਿੱਲਣਾ ਤਾਂ ਕਰਮ ਵਾਲੀ ਨੇ ਹੈ।
ਨਾ ਨਾ ਠੰਡੀ ਆ ਬਾਈ, ਆਪਾਂ ਲੱਤਾਂ ਲੈਂਦੇ ਨੇ।
ਕੀ ਮੁੱਲ ਆ ਭਰਾ ਦਾ?
ਇਹ ਆਪਾਂ ਦੇ ਦਾਂਗੇ ਪਚੱਤਰ ਹਜ਼ਾਰ ਦੀ ਵੀਰੇ।
ਪਝੱਤਰ ਹਜ਼ਾਰ ਰੁਪਇਆ। ਮਾਨਤਾਨ ਹੋ ਜੂ ਬਾਈ?
ਹਾਂ, ਮਾਨ ਤਾਨ ਜ਼ਰੂਰ ਕਰਾਂਗੇ।
ਠੀਕ ਆ, ਪਝੱਤਰ ਹਜ਼ਾਰ ਰੁਪਇਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਬੈੜਾਂ ਬਾਈ ਕੋਲੇ ਇਸ ਟਾਈਮ ਸੀਗੀਆਂ ਪੰਜ, ਤਿੰਨ ਗੱਭਣਾਂ ਨੇ, ਦੋ ਤਾਜ਼ੀਆਂ ਸੂਈਆਂ। ਵੈਸੇ ਬਾਈ ਕੋਲੇ ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਹਨ ਬਾਈ।
ਹਾਂ ਵੀਰੇ, ਰੋਜ਼ ਆਉਂਦੇ ਰਹਿੰਦੇ ਨੇ ਆਪਣੇ ਕੋਲ, ਸਾਰੀਆਂ ਵੀ ਗੱਭਣਾਂ ਵੀ ਆਉਂਦੇ ਰਹਿੰਦੀਆਂ ਨੇ।
ਠੀਕ ਆ, ਬਾਈ ਕੋਲੇ ਸੂਈਆਂ ਵੀਆਂ ਗੱਭਣਾਂ ਹਰ ਤਰ੍ਹਾਂ ਦਾ ਬਾਈ ਪਸ਼ੂ ਆਉਂਦਾ ਰਹਿੰਦਾ, ਛੋਟੇ ਤੋਂ ਛੋਟਾ ਭਾਅ, ਵੱਡੇ ਤੋਂ ਵੱਡਾ ਭਾਅ।
ਹਾਂ ਵੀਰੇ, ਹਾਂ ਵੱਡੇ ਤੋਂ ਵੱਡਾ ਚਾਹੇ ਮਰਜ਼ੀ ਲੈ ਲੈ ਵੀਰੇ।
ਠੀਕ ਆ ਬਾਈ, ਤੇ ਕਿਸੇ ਵੀਰ ਨੂੰ ਕੋਈ ਵੀ ਬੈੜ ਪਸੰਦ ਆਵੇ ਤਾਂ ਬਾਈ ਨਾਲ ਸੰਪਰਕ ਕਰਕੇ ਖਰੀਦ ਲਿਓ ਜੀ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।